ਜਾਣ ਦੀ ਸੋਚਣਾ ਜਾਨ ਦੀ ਚੋਟ ਮਾਲ ਦੀ ਚੋਟ ਜਾਂ ਇੱਜ਼ਤ ਆਬਰੂ ਦੀ ਚੋਟ ਇਹ ਤਿੰਨ ਚੋਟਾਂ ਨੇ ਅਗਰ ਕੋਈ ਮਨੁੱਖ ਕਹਿ ਦੇਵੇ ਨਾ ਮੈਂ ਖਤਰੇ ਦੇ ਚਾਂ ਤੋਂ ਖਤਰਾ ਵੀ ਸਿਰਫ ਤਿੰਨ ਥਾਵਾਂ ਤੇ ਹੁੰਦਾ ਜਾਨ ਨੂੰ ਖਤਰਾ ਮਾਲ ਨੂੰ ਖਤਰਾ ਇੱਜ਼ਤ ਆਬਰੂ ਨੂੰ ਖਤਰਾ ਹੋਰ ਕੀ ਖਤਰਾ ਹੁੰਦਾ ਹੋਰ ਤੇ ਕੋਈ ਖਤਰਾ ਨਹੀਂ ਹੁੰਦਾ ਜੋ ਐਸਾ ਸੋਚੇ ਕਿ ਇਹਦੀ ਜਾਨ ਨੂੰ ਚੋਟ ਪਹੁੰਚਾਣਾ ਹੈ ਜਾਂ ਇਹਦੀ ਜਾਨ ਖੋਣੀ ਹੈ ਇਹਦੇ maal ਨੂੰ ਚੋੜਪੋਚਾਣੀ ਹੈ, ਇਹਦੀ ਧਨ ਸੰਪਦਾ ਖੋਣੀ ਹੈ। ਇਹਦੀ ਇੱਜ਼ਤ ਲੁੱਟਣੀ ਹੈ। ਇਹ ਖਤਰੇ ਤਿੰਨ ਹੁਣ ਬਸ ਇਹੀ ਪਾਪ ਹੈ। ਕਿਸੇ ਦੀ ਜਾਨੋਂ maal ਇੱਜ਼ਤ ਲੁੱਟਣ ਦੀ ਸੋਚਣਾ, ਖੋਣ ਦੀ ਸੋਚਣਾ ਬਸ ਇਹ ਸੋਚਣਾ ਹੀ ਪਾਪ ਹੈ। ਬਸ ਸੋਚਿਆ ਪਾਪ ਹੋ ਗਿਆ। ਪਰ ਲੁੱਟ ਲਿਆ ਹੈ। ਕਿਸੇ ਦੀ ਜਾਨ ਖੋ ਲਈਏ ਇਹ ਅਪਰਾਧ ਹੋ ਜਾਂਦਾ ਹੈ ਇਹ ਵਿਚਾਰਕ੍ਰਿਤ ਬਣ ਗਿਆ ਹੈ ਇਹ ਸੋਚਣੀ ਕਰਨੀ ਬਣ ਗਈ ਹੈ ਇਹ ਵਿਚਾਰ ਕਿਰਦਾਰ ਬਣ ਗਿਆ ਉਹ ਜਿਹੜਾ ਕਿਰਦਾਰ ਹੈ ਉਹ ਜਿਹੜੀ ਕਰਿਤ ਹੈ ਉਹ ਸਮਾਜ ਤੇ ਕਾਨੂੰਨ ਦੀ ਪਕੜ ਵਿੱਚ ਆਉਂਦੀ ਹੈ ਵਿਚਾਰ ਪਕੜ ਦੇ ਵਿੱਚ ਨਹੀਂ ਆਉਂਦਾ ਇੱਥੇ ਸਟੇਜ ਤੇ ਬੈਠਾ ਜੇ ਮੈਂ ਬੁਰਾ ਸੋਚਾਂ ਤੁਹਾਨੂੰ ਕੀ ਪਤਾ ਕਿ ਕਿਸੇ ਕਾਨੂੰਨ ਨੂੰ ਕੀ ਪਤਾ ਪੁਲਿਸ ਨੂੰ ਕੀ ਪਤਾ ਪਾਪ ਤੇ ਮਨੁੱਖ ਕਿਸੇ ਥਾਂ ਵੀ ਕਰ ਸਕਦਾ ਹੈ ਪੁਲਿਸ ਸਟੇਸ਼ਨ ਤੇ ਬੈਠ ਕੇ ਵੀ ਪਾਪ ਕਰ ਸਕਦਾ ਹੈ ਤਾਂ ਵੀ ਪੁਲਿਸ ਨੂੰ ਕੱਖ ਨਹੀਂ ਪਤਾ ਆਦਾਨਤ ਦੇ ਚ ਬੈਠ ਕੇ ਵੀ ਮਨੁੱਖ ਪਾਪ ਕਰ ਸਕਦਾ ਹੈ ਤਾਂ ਵੀ ਜੱਜ ਨੂੰ ਕੱਖ ਨਹੀਂ ਪਤਾ ਉਹਨੂੰ ਸਪਨ ਕੋਈ ਕੁਝ ਵੀ ਨਹੀਂ ਪਤਾ ਪਾਪ ਦੁੱਖਾਂ ਦਾ ਵੇਚ ਹੈ ਪਾਪ ਕਿਵੇਂ ਮਿਟਾਈਏ ਯਹੂਦੀ ਇਸਲਾਮ ਪਾਰਸੀ ਈਸਾਈ ਇਹ ਕਹਿੰਦੇ ਨੇ ਪੁੰਨ ਨਾਲ ਮਿਟਾਓ ਕਿਸੇ ਦੀ ਜਾਨ ਖਾਉਣ ਦੀ ਸੋਚੀ ਸੀ ਤਾਂ ਕਿਸੇ ਨੂੰ ਸੁੱਖ ਦੇਣ ਦੀ ਸੋਚੋ ਕਿਸੇ ਦਾ ਮਾਣ ਸਨਮਾਨ ਖੋਣ ਦਾ ਸੋਚਿਆ ਸੀ ਤੇ ਕਿਸੇ ਨੂੰ ਮਾਣ ਸਨਮਾਨ ਦਿਓ ਕਿਸੇ ਨੂੰ ਰੁਲਾਣ ਦਾ ਸੋਚਿਆ ਸੀ ਤੇ ਉਹਨੂੰ ਹਸਾਓ ਖੁਸ਼ੀ ਦਿਓ ਤੇ ਪੁੰਨ ਇਹਦੇ ਨਾਲ ਪਾਪ ਕੱਟ ਜਾਣਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਇਹ ਨਹੀਂ ਕੱਟਦੇ ਨਹੀਂ ਕੱਟਦੇ ਔਖੇ ਨਾ ਹੋਣਾ ਮੈਂ ਫਿਰ ਅਰਜ਼ ਕਰਾਂ ਯਥਾਰਤ ਬੋਲਨੇ ਆਪ ਇਤਨੇ ਸਾਰੇ ਬੈਠੇ ਪੁੰਨ ਤੇ ਸਾਰੇ ਕਰਦਨ ਥੋੜੇ ਬਹੁਤ ਤੇ ਪੁੰਨ ਕਰਦੇ ਆਂ ਸਾਰੇ ਦੁਖੀ ਵੀ ਹੈ ਹਰ ਇੱਕ ਦੇ ਦੁੱਖਾਂ ਦੀ ਆਪਣੀ ਆਪਣੀ ਸਮੱਸਿਆ ਹੈ ਮੇਰਾ ਮਨ ਕਤਈ ਨਹੀਂ ਮੰਨਦਾ ਕਿ ਕੋਈ ਸੁਖੀ ਹੋਵੇਗਾ ਇਹ ਵੀ ਮੈਂ ਅਰਜ਼ ਕਰਾਂ ਕੁਸੀਆ ਖੋਗੇ ਫਿਰੇ ਮੇਰੀ ਮਨ ਮਨੋਤ ਗਲਤ ਹੈ ਨਹੀਂ ਮੈਂ ਮਨੋਤ ਬਣਾਈਏ ਗੁਰਵਾਣੀ ਦੀ ਪੰਕਤੀ ਦੇ ਅਸਾਰ ਤੇ ਜੋ ਜੋ ਹਦੀਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤਨ ਮਨ ਦੋਹਾਨੋ ਮੰਦੀਏ ਦੁਖੀਏ ਤਨ ਦੇਚ ਰੋਗ ਨੇ ਮਨ ਦੇਚ ਸੋਗ ਨੇ ਮਨ ਦਾ ਦੁੱਖ ਕੀ ਹੈ ਸੋਗ ਤੇ ਚਿੰਤਾ ਤੇ ਤਨ ਦਾ ਦੁੱਖ ਕੀ ਹੈ ਕੋਈ ਰੋਗ ਬਿਮਾਰੀ ਸਾਰੇ ਹੀ ਤਨ ਰੋਗੀ ਨੇ ਇੱਕ ਵੀ ਤੰਦਰੁਸਤ ਨਹੀਂ ਹੈ ਜੋ ਜੋ ਦੀ ਸੇ ਸੋ ਸੋ ਰੋਗੀ ਰੋਗ ਸੀਮਾਂ ਦੇ ਚ ਹੋਵੇ ਤੇ ਅਸੀਂ ਕਹਿ ਦਿੰਨੇ ਹੈ ਤੰਦਰੁਸਤ ਹੈ ਨਹੀਂ ਬਿਮਾਰ ਹੈ ਰੋਗ ਸੀਮਾਂ ਦੇ ਚ ਜੇ ਰੋਗ ਪੀੜਾ ਨਹੀਂ ਬਣਿਆ ਰੋਗ ਦਰਦ ਨਹੀਂ ਬਣਿਆ ਰੋਗ ਤੇ ਹੈ اگر রোগ نہیں ہے تو پھر یہ বুड्ढा किस तरह हो ਜਾਂਦਾ ہے ਹੁਣ ਮੈਂ ਅਰਸ਼ ਕਰਾਂ ਬਾਕੀ ਜਿਹੜੇ ਰੋਗ ਨੇ ਦਵਾਈਆਂ ਨਾਲ ਉਹਨਾਂ ਦੀ ਪੀੜਾ ਨੂੰ ਸੀਮਾ 'ਚ ਕੀਤਾ ਜਾ ਸਕਦਾ ਹੈ ਰੋਗ ਸੀਮਾ ਦੇ 'ਚ ਨਹੀਂ ਆਉਂਦਾ ਇਹ ਵੀ ਮੈਂ ਅਰਜ ਕਰਦੇ ਹਾਂ ਕਿਤੇ ਨਿਰਾਸ਼ਾ ਭਰੇ ਬੋਲ ਨਾ ਸਮਝ ਲੈਣਾ ਜੋ ਜੋ ਦੀ ਸੇ ਸੋ ਸੋ ਰੋਗੀ ਤੁਣ 6 ਅਰਬ ਦੇ ਕਰੀਬ ਮਨੁੱਖ ਨੇ ਰੋਗੀ ਮੰਨ ਲਈਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ ਰੋਗੀ ਸਾਰੇ ਰੋਗੀ ਰੋਗ ਸੀਮਾਂ ਦੇ ਚੋਂ ਅਸੀਂ ਕਹਿੰਦੇ ਆਂ ਤੰਦਰੁਸਤ ਹੈ ਰੋਗ ਸੀਮਾਂ ਤੋਂ ਅੱਗੇ ਲੰਘ ਗਿਆ ਪੀੜਾ ਬਣ ਗਿਆ ਦਰਦ ਬਣ ਗਿਆ ਅਸੀਂ ਕਹਿੰਦੇ ਆਂ ਬਿਮਾਰ ਨਹੀਂ ਜੋ ਪੀੜਾ ਨਹੀਂ ਬਣਿਆ ਦਰਦ ਨਹੀਂ ਬਣਿਆ ਉਹ ਮਨੁੱਖ ਵੀ ਰੋਗੀ ਹੈ ਰੋਗ ਅਜੇ ਸੀਮਾਂ ਦੇ ਚੋਂ ਪੀੜਾ ਨਹੀਂ ਬਣਿਆ ਫਿਰ ਪੀੜਾ ਬਣੇ ਤੇ ਔਸ਼ਦੀਆਂ ਕੀ ਕਰਦੀਆਂ ਨੇ ਪੀੜਾ ਖਤਮ ਹੋਵੇ ਕੋਈ ਬਿਮਾਰੀ ਜੜੋਂ ਨੇ ਪੁੱਟੀ ਜਾਂਦੀ ਦੂਸਰਾ ਰੂਪ ਧਾਰਨ ਕਰ ਲੈਂਦੀ ਹੈ ਐਸਾ ਧਾਰਮਿਕ ਗ੍ਰੰਥ ਕਹਿੰਦੇ ਨੇ ਅਗਰ ਰੋਗ ਮਿਟ ਜਾਏ ਤਾਂ ਫਿਰ ਬੁਢੇਪਾ ਮਿਟ ਜਾਏਗਾ ਉਹੀ ਅੰਦਰੋਂ ਨੇ ਰੋਗ ਉਸਨੂੰ ਇੱਕ ਦਿਨ ਬੁੱਢਾ ਕਰ ਦਿੰਦਾ ਹੈ ਫਿਰ ਬੁਢੇਪੇ ਦੀ ਪੀੜਾ ਨੂੰ ਸੀਮਾ ਦੇ ਵਿੱਚ ਵੀ ਨਹੀਂ ਕੀਤਾ ਜਾ ਸਕਦਾ ਬੁਢੇਪੇ ਦੀ ਆਪਣੀ ਇੱਕ ਪੀੜਾ पैर है गए ने ढंग चल नहीं सकता जबान है लड़खड़ा गई है मूंह च दंद गिर गए ने, अखा है ने ढंग वेख नहीं सकता कन है गए ने ढंग सुन नहीं सकता। हाथ कमज़ोर हो गए ने, दूजे दे सहारे नाल चल रेचारा चल नहीं सकता जब लग जरा रोग नहीं आया रोगी ते तू है ਪਰ ਜਿੰਨੇ ਚਿਰ ਤੱਕ ਤੇਰੇ ਤੇ ਬੁਢੇ ਪੈਦਾ ਰੋਗ ਨਹੀਂ ਆਇਆ ਹੋਰ ਕਿਸੇ ਰੋਗ ਦਾ ਨਹੀਂ ਜ਼ਿਕਰ ਕੀਤਾ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗ੍ਰਸੀ ਨਹੀਂ ਕਾਇਆ ਜਬ ਲਗ ਬਿਕਲ ਭਈ ਨਹੀਂ ਬਾਣੀ ਭਜਲੇ ਰੇ ਮਨ ਸਾਰੰਗ ਪਾਣੀ ਜਿੰਨੇ ਚਿਰ ਤੱਕ ਤੇਰੀ ਜ਼ਬਾਨ ਲੜਖੜਾਈ ਨਹੀਂ ਜਿਤਨੇ ਚਿਰ ਤੱਕ ਤੇਰੇ ਹੱਥੇ ਪੈਰਾਂ ਨੂੰ ਕੰਬੜੇ ਨਹੀਂ ਛਿੜੇ ਤੇਰਾ ਸਰੀਰ ਕੋ ਬੜਾ ਨਹੀਂ ਹੋਇਆ ਤੂੰ ਲਾਗਰ ਤੇ ਕਮਜ਼ੋਰ ਨਹੀਂ ਹੋਇਆ ਭਜਨ ਕਰ ਲੈ ਨਾਮ ਜਪ ਲੈ ਨਹੀਂ ਤੇ ਐਸਾ ਰੋਗ ਆਏਗਾ ਜਿਹਦੀ ਪੀੜਾ ਨੂੰ ਸੀਮਤ ਵਿੱਚ ਹੀ ਨਹੀਂ ਕਰ ਸਕੇਗਾ ਉਹ ਵੱਧਦਾ ਜਾਏਗਾ ਪੀੜਾ ਵੱਧਦੀ ਜਾਏਗੀ ਜਬ ਲਗ ਜਰਾ ਰੋਗ ਨਹੀਂ ਆਇਆ ਤਨ ਰੋਗ ਹੀ ਹੈ ਸਾਰੇ ਹੀ ਰੋਗ ਹੀ ਨੇ ਸਾਰੇ ਬੁੱਢੇ ਆਉਣਗੇ ਬੁੱਢੇਪੇ ਦਾ ਰੋਗ ਸਾਰਿਆਂ ਦੇ ਅੰਦਰ ਹੈ ਮਨ ਸੋਗ ਹੀ ਹੈ ਮਨ ਦੇ ਚ ਚਿੰਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਚਿੰਤਾ ਤਹੀ ਦੀ ਸੇ ਸਭ ਕੋਏ ਸਤਗੁਰ ਕਹਿੰਦੇ ਨੇ ਸਾਰੇ ਹੀ ਚਿੰਤਾਤੁਰ ਨੇ ਇੱਕ ਬੰਦੇ ਬਾਰੇ ਨਹੀਂ ਕਹਿ ਸਕਦੇ ਨਿਸ਼ਚਿੰਤ ਹੈ ਇੱਕ ਵਾਸਤੇ ਵੀ ਨਹੀਂ ਕਹਿ ਸਕਦੇ ਸਾਰੇ ਚਿੰਤਾਤੁਰ ਚਿੰਤਾ ਅਲਗ-ਅਲਗ ਹੋ ਸਕਦੀ ਹੈ ਚਿੰਤਾ ਦੇ ਕਾਰਨ ਅਲਗ-ਅਲਗ ਹੋ ਸਕਦੇ ਨੇ ਲੇਕਿਨ ਚਿੰਤਾ ਤੇ ਹੈ ਤਨ ਦੁੱਖ ਪ੍ਰਗਟ ਹੁੰਦਾ ਹੈ ਤਨ ਦੇ ਚ ਰੋਗ ਬਣ ਕੇ ਦੁੱਖ ਪ੍ਰਗਟ ਹੁੰਦਾ ਹੈ ਮਨ ਦੇ ਚ ਸੋਗ ਬਣ ਕੇ ਨਾਮ ਜਪਣ ਦਾ ਮਤਲਬ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾ ਨੀ ਕੀ ਹਰੀ ਦਾ ਜਨ ਬੁੱਢਾ ਨਹੀਂ ਹੁੰਦਾ ਤੇ ਮਰਦਾ ਨਹੀਂ ਮਰਦਾ ਬੁੱਢਾ ਵੀ ਹੁੰਦਾ ਇਹ ਵੀ ਮੈਰਜ ਕਰਦੇ ਆ ਫਿਰ ਇਹ ਪੰਕਤੀ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾ ਨੀ ਤਨ ਰੋਗ ਹੈ ਮਨ ਸੋਗ ਹੈ ਹਰੀ ਦਾ ਜਨ ਤਨ ਮਨ ਦੋਹਾਂ ਤੋਂ ਪਰ ਚਲਾ ਜਾਂਦਾ ਹੈ ਜੀਉਂਦਾ ਹੈ ਤਨ ਦੇ ਤਲ ਤੇ ਨਹੀਂ ਜੀਉਂਦਾ ਜੀਉਂਦਾ ਹੈ ਮਨ ਦੇ ਤਲ ਤੇ ਨਹੀਂ ਜੀਉਂਦਾ ਇਹ ਅਵਸਥਾ ਉਸ ਨੂੰ ਕਿਸ ਤਰ੍ਹਾਂ ਮਿਲਦੀ ਹੈ ਇਹ ਨਾਮ ਜਪ ਕੇ ਮਿਲਦੀ ਹੈ ਨਾਮ ਤਨ ਤੋਂ ਪਰੇ ਕਰ ਦਿੰਦਾ ਹੈ ਉਹਦੀ ਸੁਰਤ ਨੂੰ ਉਹਦੀ ਚੇਤਨਾ ਨੂੰ ਨਾਮ ਮਨ ਤੋਂ ਵੀ ਪਰੇ ਕਰ ਦਿੰਦਾ ਹੈ ਰੋਗ ਸੋਗ ਆਪਣੀ ਥਾਂ ਤੇ ਬਣੇ ਰਹਿੰਦੇ ਨੇ ਉਹ ਅੱਗੇ ਲੰਘ ਜਾਂਦਾ ਹੈ। ਜਿਹੀ ਕਾਰਨ ਐਸੇ ਪੁਰਸ਼ ਦੇ ਬੰਦ-ਬੰਦ ਕੱਟ ਦਿੱਤੇ ਗਿਆ ਹੱਸਦਾ ਰਿਹਾ। ਐਸੇ ਮਨੁੱਖ ਨੂੰ ਸੂਲੀ ਤੇ ਟੰਗ ਦਿੱਤਾ ਰ ਗਿਆ ਖੁਦਾ ਦਾ ਸ਼ੁਕਰਾਨਾ ਕਰਦਾ ਰਿਹਾ। ਐਸੇ ਮਨੁੱਖ ਨੂੰ ਤਤੀ ਤਵੀ ਤੇ ਬਿਠਾ ਦਿੱਤਾ ਗਿਆ। ਔਰ ਕਈ ਦਿਨ ਦੇ ਭੁਖੇ रसना तो बोल निकले आ गया मैं भोग भूख सोई कर सूखा सोग हरख नहीं जाने सोग हरख नहीं जा खुशी गमी असी नहीं जाने नहीं मनते सोग हरख नहीं जाने जो जो हुक्म भयो साहिब का सो माथे ले लै माने इस तरह के मनुख तन मन दोहा तो अगे लंघ जाते ਸੋਗ ਵੀ ਪਿੱਛੇ ਰਹਿ ਜਾਂਦਾ ਹੈ। ਰੋਗ ਵੀ ਪਿੱਛੇ ਰਹਿੰਦਾ ਹੈ। ਸੰਸਾਰ ਚੋਂ ਕੇ ਤਨ ਦੇ ਤਲ ਤੇ ਜੀਉਂਦਾ ਹੈ, ਰੋਗੀ ਜੀਉਂਦਾ ਹੈ, ਰੋਗਾਂ ਵਿੱਚ ਜੀਉਂਦਾ ਹੈ। ਸੰਸਾਰ ਚੋਂ ਕੇ ਮਨ ਦੇ ਤਲ ਤੇ ਜੀਉਂਦਾ ਤਾਂ ਚਿੰਤਾਵਾਂ ਵਿੱਚ ਜੀਉਂਦਾ, ਚਿੰਤਤ ਹੀ ਦੀ ਸੇ ਸਭ ਕੋ। ਹੁਣ ਮੈਂ ਫਿਰ ਅਰਜ਼ ਕਰਾਂ। ਪੁੰਨ ਨਾਲ ਪਾਪ ਨਹੀਂ ਕੱਢਦੇ। ਪਾਪ ਪੁੰਨ ਤੇ ਭਈ ਕਹਾਵਤ। ਕਿਉਂ ਪਹਿਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ ਮੈਂ ਫਿਰਦੌਰਾਮਾ ਪਾਪ ਦੇ ਤਿੰਨੇ ਕਾਰਨ ਨੇ ਲੋਭ ਕਾਮ ਤੇ ਹੰਕਾਰ ਇਸ ਕਰਕੇ ਪਾਪ ਕਰਦਾ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਹੰਕਾਰ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਲੋਭ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਕਾਮ ਕਰਕੇ ਇਹ ਪਾਪ ਹੈ ਪਾਪ ਕਰਦਾ ਹੈ ਲੋਭ ਕਰਕੇ ਹੰਕਾਰ ਕਰਕੇ ਕਾਮ ਕਰਕੇ ਪਰ ਕਾਮ ਲੋਭ ਹੰਕਾਰ ਇਹ ਕਿਉਂ ਕਰਦਾ ਹੈ ਅਗਿਆਨ ਕਰਕੇ ਨਾ ਸਮਝੀ ਇਹਨੂੰ ਪਤਾ ਨਹੀਂ ਦੂਜੇ ਨੂੰ ਦਿੱਤਾ ਗਿਆ ਦੁੱਖ ਪਲਟ ਕੇ ਵਾਪਸ ਆ ਜਾਂਦਾ ਹੈ ਕਈ ਗੁਣਾ ਪਲਟ ਕੇ ਵਾਪਸ ਆਉਂਦਾ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਦੂਜੇ ਨਾਲ ਕੀਤੀ ਗਈ ਬੁਰਾਈ ਕਈ ਗੁਣਾ ਵਦ ਹੋ ਕੇ ਵਾਪਸ ਆਉਂਦੀ ਹੈ ਔਰ ਆਪਣੀ ਝੋਲੀ ਵਿੱਚ ਪੈ ਜਾਂਦੀ ਹੈ ਕਿਸੇ ਨੂੰ ਭਾਈ ਗੁਰਦਾਸ ਕਹਿੰਦੇ ਨੇ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਛ ਹੱਥ ਨਾ ਜੋ ਜਗਤ ਨੂੰ ਦਿੰਦੇ ਆ ਪਰਟ ਕੇ ਵਾਪਸ ਆਉਂਦਾ ਹੈ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਮਨੁੱਖ ਪੁੰਨ ਕਿਉਂ ਕਰਦਾ ਹੈ ਅਗਿਆਨ ਕਰਕੇ দান ਕਰ ਰਿਹਾ ਹੈ પાઠ કર ਰਿਹਾ ਹੈ तीर्थਾਂ ਤੇ ਜਾ ਰਿਹਾ ਸਮਝ ਕੱਕ ਵੀ ਕੋਈ ਨਹੀਂ ਅਗਿਆਨ পাপ ਦੀ بنیاد ਕੀ ਸੀ ਅਗਿਆਨ ਤੇ ਪੁੰਨ ਦੀ بنیاد ਕੀ ਸੀ ਅਗਿਆਨ ਤੋਂ ਗੁਰਬਾਣੀ ਕਹਿੰਦੇ ਦੋਵੇਂ ਇੱਕ ਹੋ ਜਾਣੇ পাপ ਪੁੰਨ ਦੋਵੇਂ ਇੱਕ ਹੋ ਜਾਣੇ ਅਗਿਆਨ ਵਸੋ ਕੇ ਪੁੰਨ ਪਿਆ ਕਰਦਾ ਅਗਿਆਨ ਵਸੋ ਕੇ পাপ ਪਿਆ ਕਰਦਾ ਨਾ ਸਮਝੀ ਕਰਕੇ ਪੁੰਨ ਪਿਆ ਕਰਦਾ ਨਾ ਸਮਝੀ ਕਰਕੇ পাপ ਪਿਆ ਕਰਦਾ ਜਦ ਹੈ ਹੀ ਨਾ ਸਮਝੀ ਤੇ ਇਹਨੂੰ ਪਾਪ ਪੁੰਨ ਦੀ ਕੀ ਸਮਝ ਆਏ ਦੋਵੇਂ ਅਗਿਆਨ ਤੋਂ ਨਿਕਲਦੇ ਪਹਿਲੇ ਲੋਭ ਕਰਕੇ ਪਾਪ ਕੀਤਾ ਸੀ ਲੋਭ ਕਰਕੇ ਹੀ ਪੁੰਨ ਪਿਆ ਕਰਦਾ ਹੈ ਵੀ ਥੋੜਾ ਬਹੁਤ দান ਦਿੱਤਾ ਹੈ ਬੜਾ ਕੁਝ ਮਿਲੇਗਾ ਜੰਨਤ ਮਿਲੇਗੀ ਸਵਰਗ ਮਿਲੇਗਾ ਬੜੀ ਲੰਬੀ ਚੌੜੀ ਮੰਗੇ ਥੋੜਾ ਜਿਹਾ ਕੁਝ ਉਹ ਨੇ ਕੀਤਾ ਹੈ ਬੜਾ ਪਰ ਬਲ ਹੰਕਾਰ ਹੈ ਉਹਨ ਜਗਤ ਮੈਨੂੰ ਮਹਾਨ ਆਖੇ ਚੰਗਾ ਚੰਗਾ ਕਰਕੇ ਆਖੇ ਐਸਾ ਪੁਨੀਤ ਲੱਭਣਾ ਬੜਾ ਔਖਾ ਜੋ ਹੰਕਾਰੀ ਨਾ ਹੋਵੇ ਤਾਂ ਅਹੰਕਾਰ ਤੇ ਖੁਦ ਸਵੈਮ ਇੱਕ ਪਾਪ ਹੈ ਪਾਪ ਪੁੰਨ ਦੋਏ ਇੱਕ ਸਮਾ ਇਹਨਾਂ ਤੋਂ ਮਨੁੱਖ ਪਾਰ ਕਿਵੇਂ ਜਾਵੇ ਜਪ ਕਰਕੇ ਤੇ ਜਪ ਕਿਵੇਂ ਕਰੀਏ ਗੁਰਬਾਣੀ ਕਹਿੰਦੀ ਹੈ ਕੋਈ ਡੰਗ ਨਹੀਂ ਕੋਈ ਡੰਗ ਨਹੀਂ ਕੋਈ ਤਰੀਕਾ ਨਹੀਂ ਇਹੀ ਕਾਰਨ ਹੈ ਕਿ ਜਿੰਨੇ અવਤਾਰ ਹੋਏ ਆਪਣੇ ਡੰਗਦੇ ਹੋਏ ਇੱਕ ਦਾ ਡੰਗ ਦੂਜੇ ਨਾਲ ਨਹੀਂ ਮੇਲ ਖਾਂਦਾ ਪ੍ਰਿੰਸੀਪਲ ਗੰਗਾ ਸਿੰਘ ਕਿਹਾ ਕਰਦੇ ਸਨ ਜੇ ਸਾਰੇ અવਤਾਰ ਇੱਕੋ ਹੀ ਸਮੇ ਹੋਏ ਹੁੰਦੇ ਤੇ ਇਹਨਾਂ ਦੇ ਜੀਵਨ ਦਾ ਤੇ ਭਗਤੀ ਦਾ ਢੰਗ ਵੀ ਇੱਕੋ ਹੁੰਦਾ ਕਮ ਸੇ ਕਮ ਮਸਬੀ ਖੂਨ ਖਰਾਬਾ ਤੇ ਨਹੀਂ ਹੋਣਾ ਸਿਨਾ ਜਿਹੜਾ ਹੁੰਦਾ ਪਿਆ ਰਾਜਨੀਤੀ ਦੇ ਨਾਂ ਤੇ ਜਿਤਨਾ ਖੂਨ ਖਰਾਬਾ ਹੋਇਆ ਉਸ ਤੋਂ ਦੁਗਣਾ ਹੋਇਆ ਧਰਮ ਦੇ ਨਾਂ ਤੇ ਇੱਕ ਹਜ਼ਾਰ ਸਾਲ ਤੱਕ ਯਹੂਦੀ ਮਾਰ ਖਾਂਦੇ ਰਹੇ ਇਸਾਈਆਂ ਤੋਂ ਮੁਸਲਮਾਨਾਂ ਤੋਂ ਸੁਲਾ ਅਜੇ ਵੀ ਨਹੀਂ ਹੈ ਇਸਲਾਮ ਨਾਲ ਸਾਰੇ ਅਰਬ ਚਾਹੁੰਦੇ ਨੇ ਇਸਰਾਇਲ ਤਬਾਹ ਹੋਵੇ ਅਜੇ ਵੀ ਸੋਲਾ ਕੋਈ ਨਹੀਂ ਬੋਧ ਤੇ ਸਨਾਤਨ ਮਤ ਬੜੇ ਲੰਬੇ ਸਮੇਂ ਤੱਕ ਟਕਰਾਂਦੇ ਰਹਿਣੇ ਆਪਸ ਵਿੱਚ ਹਿੰਦੂ ਮੁਸਲਮਾਨ ਫਸਾਦ ਬੜੇ ਭਾਰੀ ਹੁੰਦੇ ਰਹਿੰਨੇ ਮੁਸਲਮਾਨਾਂ ਵਿੱਚ ਦੋ ਫਿਰਕ ਨੇ ਸ਼ੀਆਂ ਤੇ ਸੁੰਨੇ ਸਾਲ ਦੇ ਸਾਲ ਹੁਣ ਖਰਾਬਾ ਹੋ ਜਾਂਦਾ ਔਰ ਰਜ ਕੇ ਆਉਂਦਾ ਸਿੱਖਾਂ ਵਿੱਚ ਅਲੱਗ-ਅਲੱਗ ਵਿਚਾਰਧਾਰਾ ਕਰਕੇ ਆਪਸੀ ਖੌਨ ਖਰਾਬੇ ਆਪਸ ਦੇ ਮਤਬੇਦ ਧਾਰਮਿਕ ਮਤਬੇਦ ਪ੍ਰਿੰਸੀਪਲ ਗੰਗਾ ਸਿੰਘ ਨੇ ਇਹ ਦਲੀਲ ਦਿੱਤੀ ਸੀ ਕਾਸ਼ ਇਹ ਸਾਰੇ અવਤਾਰ ਇੱਕੋ ਸਮੇ ਆਉਂਦੇ ਔਰ ਸਿਰਫ ਇੱਕੋ ਹੀ ਸਮੇ ਨਹੀਂ ਇਹਨਾਂ ਦਾ ਢੰਗ ਵੀ ਇੱਕੋ ਹੁੰਦਾ ਇਹ ਡੁੱਬਦਾ ਨਹੀਂ ਹੋਣੀ ਸੀ ਕਮ ਸੇ ਕਮ ਮਜ਼ਬਬ ਦੇ ਨਾਂ ਤੇ ਖੂਨ ਖਰਾਬਾ ਨਹੀਂ ਹੋਣਾ ਸੀ ਕਸਮ ਕਮ ਸੇ ਕਮ ਧਰਮ ਦੇ ਨਾਂ ਤੇ ਖੂਨ ਖਰਾਬਾ ਨਹੀਂ ਹੋਣਾ ਸੀ ਹੁਣ ਧਰਮ ਤੇ ਪਿਆਰ ਹੈ ਧਰਮ ਤੇ ਦਇਆ ਹੈ ਆਪ ਪੁੰਨ ਦੋਏ ਏਕ ਸਮਾਨ ਮੈਂ ਬਹੁਤਾ ਤੇ ਕੁਝ ਨਹੀਂ ਬਿਆਨ ਕਰਾਂਗਾ ਸਭ ਠੂਕ ਮਾਤਰ ਪਾਪ ਪੁੰਨ ਦੋਏ ਇੱਕ ਸਮਾਨ ਸਮ ਬਰਾਬਰ ਨੇ ਇੱਕੋ ਕੁਛ ਨਾ ਪਹਿਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਕਰਦਾ ਹੈ ਨਾ ਸਮਝੀ ਕਰਕੇ ਕਰਦਾ ਹੈ ਤੇ ਪਾਪ ਕਿਸ ਨੂੰ ਕਹਿੰਦੇ ਨੇ ਕਿਸੇ ਨੂੰ ਦੁੱਖ ਪਹੁੰਚਾਉਣ ਦੀ ਸੋਚਣਾ ਬਸ ਇਹੀ ਪਾਪ ਹੈ ਹੋਰ ਕੋਈ ਪਾਪ ਨਹੀਂ ਕਿਸੇ ਨੂੰ ਵੀ ਚੋਟ ਪਹੁੰਚਾਣ ਦੀ ਸੋਚਣਾ